ਸਤਨਾਮ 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 ਜੀਓ। ਹਰਿ ਸੋ ਹੀਰਾ ਛਾਡ ਕੈ ਕਰੇ ਆਨ ਕੀ ਆਸ। ਤੇ ਨਰ ਦੋਜਕ ਜਾਹੇਂਗੇ ਸਤ ਪਾਖੇ ਰਵਿਦਾਸ। ਬਹੁਤ ਜਨਮ ਵਿਛਰੇ ਤੇ ਮਾਧੋ, ਇਹੋ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਪਇਓ ਦਰਸ਼ਨ ਦੇਖੇ। ਸਾਧੂ ਕੀ ਜੋ ਲੇਹ ਓਟ, ਤੇਰੇ ਮਿਟਹਿ ਪਾਪ ਸਭ ਕੋਟ ਕੋਟ। ਕਹਿ ਰਵਿਦਾਸ ਜੋ ਜਪੇ ਨਾਮ, ਤਿਸ ਜਾਤ ਨ ਜਨਮ ਨ ਜੋਨ ਕਾਮ। ਬਾਬਾ ਪਿੱਪਲ ਦਾਸ ਗੁਰੂ ਸਰਵਨ ਦਾਸ, ਹਰੀਦਾਸ ਗੁਰੂ ਜੋਏ। ਸੋ ਹਮਰੀ ਰਖਿਆ ਕਰੇ, ਬਿਗਨ ਨ ਲਾਗੇ ਕੋ। ਧੰਨ ਧੰਨ ਸਤਿਗੁਰੂ ਗਰੀਬਦਾਸ, ਵੰਦਹੁ ਨਿਤ ਸੁਭਾ ਸ਼ਾਮ। ਚਰਨ ਕਵਲ ਕੋ ਡੰਡਵਤ, ਕੋਟ ਕੋਟ ਪ੍ਰਣਾਮ। ਜਪੋ ਜੀ ਸਤਨਾਮ। ਸੰਧਿਆ ਵੇਲੇ ਦੀ ਅੰਮ੍ਰਿਤ ਬਾਣੀ ਸਤਿਗੁਰੂ ਰਵਿਦਾਸ ਜੀਓ। ਸਤਨਾਮ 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 ਜੀਓ। ਰਾਗ ਧਨਾਸਰੇ। ਹਮ ਸਰ ਦੀਨ ਦਿਆਲ ਨ ਤੁਮ ਸਰ, ਅਬ ਪਤਿ ਅਰ ਕਿਆ ਕੀਜੇ। ਬਚਨੀ ਤੋਰ ਮੋਰ ਮਨ ਮਾਨੇ, ਜਨ ਕੋ ਪੂਰਨ ਦੀਜੈ। ਹਉ ਬਲ ਬਲ ਜਾਉ ਰਮਈਆ ਕਾਰਨੇ ਕਾਰਨ ਕਵਨ ਅਬੋਲ ਰਹਾਉ। ਬਹੁਤ ਜਨਮ ਵਿਛਰੇ ਥੇ ਮਾਧੋ, ਇਹੋ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੈ। ਚਿਤ ਸਿਮਰਨ ਕਰੋ ਨੈਣ ਅਵਲੋਕਣੋ, ਸਰਵਣ ਬਾਣੀ ਸੋ ਜਸ ਪੂ ਰਾਖੋ। ਮਨ ਸੋ ਮਦਕਰ ਕਰੋ, ਚਰਨ ਹਿਰਦੇ ਧਰੋ। ਰਸਨ ਅੰਮ੍ਰਿਤ RAM ਨਾਮ ਭਾਖੋ। ਮੇਰੀ ਪ੍ਰੀਤ ਗੋਬਿੰਦ ਸਿਉ ਜਿਨ ਕਟੇ, ਮੈਂ ਤੋ ਮੋਲ ਮਹਿੰਗੀ ਲਈ ਜੀ ਸਟੇ ਰਹਾਉ। ਸਾਧ ਸੰਗਤ ਬਿਨਾ ਭਾਉ ਨਹੀਂ ਉਪਜੇ, ਭਾਉ ਬਿਨ ਭਗਤ ਨਹੀਂ ਹੋਏ ਤੇਰੀ। ਕਹਿ ਰਵਿਦਾਸ ਇੱਕ ਬੇਨਤੀ ਹਰ ਸਿਉ, ਭੈਜ ਰਾਖੋ ਰਾਜਾ RAM ਮੇਰੇ। ਮੇਰੀ ਪ੍ਰੀਤ ਗੋਪਾਲ ਸੋ ਜਨ ਕਟੇ ਹੋ, ਮੈਂ ਮੋਲ ਮਹਿੰਗੇ ਲਈ ਤਨ ਸਟਿਓ ਟੇਕ। ਹਿਰਦੇ ਸੁਮਰਨ ਕਰੂੰ ਨੈਣ ਅਵਲੋਕਣੋ, ਸਰਵਣਾ ਹਰ ਕਥਾ ਪਰ ਰਾਖੋ। ਮਨ ਮਦਕਰ ਕਰੋ ਚਰਨਾ ਚਿਤ ਧਰੋ, RAM ਰਸੈ ਰਸਨ ਚਾਖੋ। ਸਾਧ ਸੰਗਤ ਬਿਨਾ ਭਾਵ ਨਹੀਂ ਉਪਜੇ, ਭਾਵ ਬਿਨ ਭਗਤ ਕਿਉ ਹੋਏ ਤੇਰੀ। ਬੰਦਤ ਰਵਿਦਾਸ ਰਾਜ ਰਾਮ ਸੁਨ ਬੇਨਤੀ, ਗੁਰ ਪ੍ਰਸਾਦ ਕਿਰਪਾ ਕਰੋ ਨਾ ਦੇਰੇ। ਦਰਸ਼ਨ ਦੀਜੈ RAM ਦਰਸ਼ਨ ਦੀਜੈ, ਦਰਸ਼ਨ ਦੀਜੈ ਬਿਲੰਬ ਨ ਕੀਜੈ ਟੇਕ। ਦਰਸ਼ਨ ਤੋਰਾ ਜੀਵਨ ਮੋਰਾ, ਬਿਨ ਦਰਸ਼ਨ ਕਿਉ ਜੀਵੇ ਚਕੋਰਾ। ਮਾਧੋ ਸਤਿਗੁਰ ਸਭ ਜਗ ਚੇਲਾ, ਅਬ ਕੇ ਵਿਛਰੇ ਮਿਲਨ ਦੁਹੇਲਾ। ਧਨ ਜੋਬਨ ਕੀ ਝੂਠੀ ਆਸਾ, ਸਤ ਸਤ ਭਾਖੇ ਜਨ ਰਵਿਦਾਸਾ। ਰਾਗ ਜੈਸਰੀ। ਨਾਥ ਕਛੁ ਨਾ ਜਾਣੂ, ਮਨ ਮਾਇਆ ਕੇ ਹਾਥ ਬਿਕਾਨੂ। ਰਹਾਉ। ਤੁਮ ਕਹੀਤ ਹੋ ਜਗਤ ਗੁਰੂ ਸੁਆਮੀ, ਹਮ ਕਹਿਤ ਕਲਯੁਗ ਕੇ ਕਾਮੀ। ਇਨ ਪੰਚਨ ਮੇਰੋ ਮਨ ਜੂ ਬਿਗਾਰਿਓ, ਪਲ ਪਲ ਹਰ ਜੀ ਤੇ ਅੰਤਰ ਪਾਰਿਓ। ਜਤ ਦੇਖੂੰ ਤਤ ਦੁਖੀ ਰਾਸੀ, ਅਜੋ ਨਾ ਪਤਾ ਹੈ ਨਿਗਮ ਪੈਸਾ ਕੇ। ਗੌਤਮ ਨਾਰ ਉਮਾ ਪੋ ਸੁਆਮੀ, ਸੀਸ ਧਰਨ ਸਹਿਜ ਪਗਾਮੀ। ਇਨ ਦੂਤਨ ਖਲ ਵਧ ਕਰ ਮਾਰਿਓ, ਬਡੋ ਨਿਲਾਜ ਅਜਹੂ ਨਹੀਂ ਹਾਰਿਓ। ਕਹਿ ਰਵਿਦਾਸ ਕਹਾਂ ਕੈਸੇ ਕੀਜੇ, ਬਿਨ ਰਘੁਨਾਥ ਸਰਨ ਕਾ ਕੀ ਲੀਜੇ। ਰਾਗ ਸੂਹੀ। ਸਹਿ ਕੀ ਸਾਰ ਸੁਹਾਗਣ ਜਾਣੈ, ਤਜ ਅਭਿਮਾਨ ਸੁਖ ਰਲੀਆ ਮਾਨੇ। ਤਨ ਮਨ ਦੇਨਾ ਅੰਤਰ ਰਾਖੇ, ਅਵਰਾ ਦੇਖਨਾ ਸੁਣੇ ਅਪਾਖੇ। ਸੋ ਕਤ ਜਾਣੇ ਪੀਰ ਪਰਾਈ, ਜਾ ਕੇ ਅੰਤਰ ਦਰਦ ਨ ਪਾਈ। ਰਹਾਉ। ਦੁਖੀ ਦੁਹਾਗਨ ਦੋ ਪਕ ਹੀਨੇ, ਜਿਨ ਨਾਹ ਨਿਰੰਤਰ ਭਗਤ ਨ ਕੀਨੇ। ਪੁਰਸ ਲਾਤ ਕਾ ਪੰਥ ਦੁਹੇਲਾ, ਸੰਗ ਨਾ ਸਾਥੀ ਗਵਨ ਅਕੇਲਾ। ਦੁਖੀਆ ਦਰਦ ਬੰਦ ਦਰ ਆਇਆ, ਬਹੁਤ ਪਿਆਸ ਜਵਾਬ ਨ ਪਾਇਆ। ਕਹਿ ਰਵਿਦਾਸ ਸ਼ਰਨ ਪ੍ਰਭ ਤੇਰੀ, ਜਿਉ ਜਾਣੂ ਤਿਉ ਕਰਗਤ ਮੇਰੇ। ਰਾਗ ਗੋਂਡ। ਮੁਕੰਦ ਮੁਕੰਦ ਜਪਹੁ ਸੰਸਾਰ, ਬਿਨ ਮੁਕੰਦ ਤਨ ਹੋਏ ਓਹਾਰ। ਸੋਈ ਮੁਕੰਦ ਮੁਕਤ ਕਾ ਦਾਤਾ, ਸੋਈ ਮੁਕੰਦ ਹਮਰਾ ਪਿਤ ਮਾਤਾ। ਜੀਵਤ ਮੁਕੰਦੇ ਮਰਤ ਮੁਕੰਦੇ, ਤਾਂ ਕੇ ਸੇਵਕ ਕੋ ਸਦਾ ਆਨੰਦੇ। ਰਹਾਉ। ਮੁਕੰਦ ਮੁਕੰਦ ਹਮਾਰੇ ਪ੍ਰਾਨੰਗ, ਜਪ ਮੁਕੰਦ ਮਸਤਕ ਨਿਸ਼ਾਨੰਗ। ਸੇਵ ਮੁਕੰਦ ਕਰੇ ਬੈਰਾਗੀ, ਸੋਈ ਮੁਕੰਦ ਦੁਰਬਨ ਤਨ ਲਾਦੇ। ਏਕ ਮੁਕੰਦ ਕਰੇ ਉਪਕਾਰ, ਹਮਰਾ ਕਹਾਂ ਕਰੇ ਸੰਸਾਰ। ਮੇਟੀ ਜਾਤ ਹੋਏ ਦਰਬਾਰ, ਤੂੰ ਹੀ ਮੁਕੰਦ ਜੋਗ ਜੁਗਤਾਰ। ਉਪਜਿਓ ਗਿਆਨ ਹੁਆ ਪ੍ਰਗਾਸ, ਕਰ ਕਿਰਪਾ ਲੀਨੇ ਕੀਟ ਦਾਸ। ਕਹੋ ਰਵਿਦਾਸ ਅਬ ਤ੍ਰਿਸ਼ਨਾ ਚੁਕੀ, ਜਪ ਮੁਕੰਦ ਸੇਵਾ ਤਾਹੂ ਕੇ। ਜੇ ਉਹ 68 ਤੀਰਥ ਨਾਵੈ, ਜੇ ਉਹ ਦੁਆਦੇਸਲਾ ਪੁਜਾਵੈ, ਜੇ ਉਹ ਕੂਪ ਤਟਾਦੀ ਵਾਵੇ, ਕਰੇ ਨਿੰਦ ਸਭ ਬਿਰਥਾ ਜਾਵੇ। ਸਾਧ ਕਾ ਨਿੰਦਕ ਕੈਸੇ ਤਰੇ, ਸਰ ਪਰ ਜਨ ਹੋ ਨਰਕ ਹੀ ਪਰੇ। ਰਹਾਉ। ਜੇ ਉਹ ਗ੍ਰਹਿਣ ਕਰੇ ਕੁਲ ਕੇਤ, ਅਰਪੇ ਨਾਰ ਸਿਗਾਰ ਸਮੇਤ। ਸਗਲੀ ਸਮਰਤ ਸਰਵਣੀ ਸੁਣੇ, ਕਰੇ ਨਿੰਦ ਕਵਨੇ ਨੇ ਗੁਣੇ। ਜੇ ਉਹ ਅਨਿਕ ਪ੍ਰਸਾਦ ਕਰਾਵੇ, ਭੂਮ ਦਾਨ ਸ਼ੋਭਾ ਮੰਡਪ ਪਾਵੇ। ਆਪਣਾ ਵਿਗਾਰ ਵਿਰਾਨਾ ਸਾਂਡੇ, ਕਰੇ ਨਿੰਦ ਬਹੁ ਜੋਨੀ ਹਾਂਡੇ। ਨਿੰਦਾ ਕਹਾਂ ਕਰੋ ਸੰਸਾਰਾ, ਨਿੰਦਕ ਕਾ ਪ੍ਰਗਟ ਪਹਾਰਾ। ਨਿੰਦਕ ਸੋਧ ਸਾਧ ਵਿਚਾਰਿਆ, ਕਹੋ ਰਵਿਦਾਸ ਪਾਪੀ ਨਰਕ ਸਿਧਾਰਿਆ। ਆਜ ਦਿਵਸ ਲਿਓ ਬਲਿਹਾਰਾ, ਮੇਰੇ ਗ੍ਰਹਿ ਆਇਆ ਰਾਜਾ ਰਾਮ ਕਾ ਪਿਆਰਾ। ਟੇਕ। ਆਂਗਣ ਬਗੜ ਪਵਨ ਪਿਉ ਪਾਵਣ, ਹਰ ਜਨ ਬੈਠੇ ਹਰ ਜਸ ਗਾਵਣ। ਕਰੂੰ ਡੰਡਉਤ ਚਰਨ ਪਖਾਰੂੰ, ਤਨ ਮਨ ਧਨ ਸੰਤਨ ਪਰਵਾਰੂ। ਕਥਾ ਕਹੇ ਅਰ ਅਰਥ ਵਿਚਾਰੇ, ਆਪ ਤਰੇ ਔਰਨ ਕੋ ਤਾਰੇ। ਕਹਿ ਰਵਿਦਾਸ ਮਿਲੇ ਨਿਜ ਦਾਸ, ਜਨਮ ਜਨਮ ਕੇ ਕਾਟੇ ਪਾਸ। ਰਾਗ ਰਾਮ ਕਲੀ। ਪੜੀਏ ਗੁਣੀਏ ਨਾਮ ਸਭ ਸੁਣੀਏ, ਅਨ ਭਉ ਭਉ ਨ ਦਰਸੇ। ਲੋਹਾ ਕੰਚਨ ਹਿਰਨੋਇ ਕੈਸੇ, ਜਿਉ ਪਾਰਸੇ ਨਾ ਪਰਸੇ। ਦੇਵ ਸੰਸੇ ਗਾਂਠ ਨਾ ਛੂਟੇ, ਕਾਮ ਕ੍ਰੋਧ ਮਾਇਆ ਮਦ ਮਤਸਰ। ਇਨ ਪੰਚ ਹੋ ਮਿਲ ਲੂਟੇ। ਰਹਾਉ। ਹਮ ਵੱਡ ਕਬ ਕੁਲੀਨ, ਹਮ ਪੰਡਤ ਹਮ ਜੋਗੀ ਸੰਨਿਆਸੀ। ਗਿਆਨੀ ਗੁਣੀ ਸੂਰ ਹਮ ਦਾਤੇ, ਇਹ ਬੁੱਧ ਕਬਹਿ ਨ ਨਾਸੇ। ਕਹੋ ਰਵਿਦਾਸ ਸਭੇ ਨਹੀਂ ਸਮਝਸ, ਭੂਲ ਪਰੇ ਜੈਸੇ ਬਉਰੇ। ਮੋਹਿ ਆਧਾਰ ਨਾਮ ਨਰਾਇਣ, ਜੀਵਨ ਪ੍ਰਾਣ ਤਨ ਮੋਰੈ। ਗਾਏ ਗਾਇ ਅਬ ਕਹਿ ਕਹਿ ਗਾਊ, ਗਾਵਣ ਹਾਰ ਕੋ ਨਿਕਟ ਬਤਾਊਂ। ਟੇਕ। ਜਬ ਲਗ ਹੈ ਜਾ ਤਨ ਕੀ ਆਸਾ, ਤਬ ਲਗ ਕਰੇ ਪੁਕਾਰਾ। ਜਬ ਮਨ ਮਿਲਿਓ ਆਸਨੇ ਤਨ ਕੇ, ਤਬ ਕੋ ਗਾਵਣ ਹਾਰਾ। ਜਬ ਲਗ ਨਦੀ ਨਾ ਸਮੁੰਦ ਸਮਾਵੇ, ਤਬ ਲਗ ਵੱਡੇ ਹੰਕਾਰਾ। ਜਬ ਮਨ ਮਿਲਿਓ RAM ਸਾਗਰ ਸੋ, ਤਬ ਜੇ ਮਿਟੀ ਪੁਕਾਰਾ। ਜਬ ਲਗ ਭਗਤ ਮੁਕਤ ਕੀ ਆਸਾ, ਪਰਮ ਤਤ ਸੁਣ ਗਾਵੇ। ਜਹਾਂ ਜਹਾਂ ਆਸ ਧਰਤ ਹੈ ਜੈ ਮਨ, ਤਹਾਂ ਤਹਾਂ ਕਛੁ ਨਾ ਪਾਵੇ। ਛਾਡੇ ਆਸ ਨਿਰਾਸ ਪਰਮ ਪਦ, ਤਬ ਸੁਖ ਸਤ ਕਰ ਹੋਈ।
ਕਹਿ ਰਵਿਦਾਸ ਜਾਸੂ ਔਰ ਕਹਿਤ ਹੈ, ਪਰਮ ਤਤ ਅਬ ਸੋਈ। ਐਸੋ ਕਛੁ ਅਨੁਭਉ ਕਹਿਤ ਨ ਆਵੇ, ਸਾਹਿਬ ਮਿਲੇ ਤੋ ਕੋ ਬਿਗਰਾਵੇ। ਟੇਕ। ਸਭ ਮੈਂ ਹਰ ਹੈ, ਹਰ ਮੈਂ ਸਭ ਹੈ, ਹਰਿ ਆਪਣੋ ਜਿਨ ਜਾਣਾ। ਸਾਖੀ ਨਹੀਂ ਔਰ ਕੋਈ ਦੂਸਰ, ਜਾਣਨ ਹਾਰ ਸਿਆਣਾ। ਬਾਜੀਗਰ ਸੋ ਰਚ ਰਹੀਏ, ਬਾਜੀ ਕਾ ਮਰਮ ਨ ਜਾਣਾ। ਬਾਜੀ ਝੂਠ ਸਾਚ ਬਾਜੀਗਰ, ਜਾਣਾ ਮਨ ਪਤਿਆਨਾ। ਮਨ ਤਰ ਹੋਏ ਤਾ ਕੋਈ ਨ ਸੂਝੇ, ਜਾਣੇ ਜਾਣਨ ਹਾਰਾ। ਕਹਿ ਰਵਿਦਾਸ ਬਿਮਲ ਬਵੇਕ ਸੁਖ, ਸਹਿਜ ਸਰੂਪ ਸੰਭਾਰਾ। ਨਰ ਹਰ ਚੰਚਲ ਹੈ ਮਤ ਮੋਰੇ, ਕੈਸੇ ਭਗਤ ਕਰੂੰ ਮੈਂ ਤੋਰੀ। ਟੇਕ। ਤੂੰ ਮੋਹਿ ਦੇਖੇ ਮੈਂ ਤੋਹਿਨ ਦੇਖੂੰ, ਪ੍ਰੀਤ ਪਰਸ ਪਰ ਹੋਏ। ਤੂੰ ਮੋਹਿ ਦੇਖੇ ਹਉ ਤੋਹਿ ਨਾ ਦੇਖੂੰ, ਇਹੋ ਮਤ ਸਭ ਬੁੱਧ ਖੋਈ। ਸਭ ਘਟ ਅੰਤਰ ਰਮਸ ਨਿਰੰਤਰ, ਮੈਂ ਦੇਖ ਤੂੰ ਨਹੀਂ ਜਾਣਾ। ਗੁਣ ਸਭ ਤੋਰ ਮੋਰ ਸਭ ਔਗਣ, ਕ੍ਰਿਤ ਉਪਕਾਰ ਨਾ ਮਾਨਾ। ਮੈਂ ਤੋ ਤੋਰ ਮੋਰੀ ਅਸਮਝਸ, ਕੈਸੇ ਕਰ ਨਿਸਤਾਰਾ। ਕਹਿ ਰਵਿਦਾਸ ਮਾਧੋ ਕਰੁਣਾ ਮੈਂ, ਜੈ ਜੈ ਜਗਤ ਆਧਾਰਾ। ਤਬ ਰਾਮ ਨਾਮ ਕਹਿ ਗਾਵੇਂਗਾ, ਰਾਰੰਕਾਰ ਰਹਿਤ ਸਭ ਹਿਨ ਮੇ।
ਅੰਤਰ ਮੇਲ ਮਿਲਾਵੇਗਾ। ਟੇਕ। ਲੋਹਾ ਕੰਚਨ ਸਮ ਕਰ ਦੇਖੈ, ਭੇਦ ਅਭੇਦ ਸਮਾਵੇਗਾ। ਜੋ ਸੁਖ ਹੋਵੇ ਪਾਰਸ ਕੇ ਪਰਸੇ, ਸੋ ਸੁਖ ਵਾਕੋ ਆਵੇਗਾ। ਗੁਰ ਪ੍ਰਸਾਦ ਭਈ ਅਨਪੈ ਮਤ, ਵਿਸ਼ ਅੰਮ੍ਰਿਤ ਸਮ ਧਿਆਵੇਂਗਾ। ਕਹਿ ਰਵਿਦਾਸ ਮੇਟ ਆਪਾ ਪਰ, ਤਬ ਵਾ ਠੌਰਿ ਪਾਵੇਂਗਾ। ਰਾਗ ਮਾਰੂ। ਐਸੀ ਲਾਲ ਤੁਝ ਬਿਨ ਕੌਣ ਕਰੇ, ਗਰੀਬ ਨਵਾਜ ਗੁਸਈਆ ਮੇਰਾ। ਮਾਥੇ ਛਤਰ ਧਰੇ। ਰਹਾਉ। ਜਾ ਕੀ ਛੋਤ ਜਗਤ ਕੋ ਲਾਗੇ, ਤਾਂ ਪਰ ਤੂੰ ਹੀ ਢਰੇ। ਨਿਹਚੈ ਊਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨਾ ਡਰੇ। ਨਾਮਦੇਵ ਕਬੀਰ ਤਲੋਚਨ, ਸਦਨਾ ਸੈਨ ਤਰੇ। ਕਹਿ ਰਵਿਦਾਸ ਸੁਨੋ ਰੇ ਸੰਤ ਹੋ, ਹਰ ਜੀਉ ਤੇ ਸਭੇ ਸਰੇ। ਪੀਆ ਰਾਮ ਰਸ ਪੀਆ ਰੇ। ਟੇਕ। ਭਰ ਭਰ ਦੇਵੇ ਸੁਰਤ ਕਲਾਲੇ, ਦਰਿਆ ਦਰਿਆ ਪੀਨਾ ਰੇ। ਪੀਵਤ ਪੀਵਤ ਆਪਾ ਜਗ ਫੁੱਲਾ, ਹਰ ਰਸ ਮਾਹਿ ਬਰਾਨਾ ਰੇ। ਦਰ ਕਰ ਬਿਸਰ ਗੇਹੋ ਰਵਿਦਾਸਾ, ਉਨ ਮਨ ਸਦ ਮਤਵਾਰੀ ਰੇ। ਪਲ ਪਲ ਪ੍ਰੇਮ ਪਿਆਲਾ ਚਾਲੇ, ਛੂਟੇ ਨਹੀਂ ਖੁਮਾਰੀ ਰੇ। ਰਾਗ ਕੈਦਾਰਾ। ਖਟ ਕਰਮ ਕੁਲ ਸੰਜਗਤ ਹੈ, ਹਰ ਭਗਤ ਹਿਰਦੇ ਨਾਇ। ਚਰਨਾਰ ਬਿੰਦ ਨਾ ਕਥਾ ਭਾਵੇ, ਸੁਪਚ ਤੁਲ ਸਮਾਨ। ਰੇ ਚਿਤ ਚੇਤ ਚੇਤ ਅਚੇਤ, ਕਾਹੇ ਨਾ ਵਾਲਮੀਕੇ ਦੇਖ। ਕਿਸ ਜਾਤ ਤੇ ਕਿਆ ਪਦ ਹੈ ਅਮਰਿਓ, ਰਾਮ ਭਗਤ ਵਸੇਕ। ਰਹਾਉ। ਸੁਆਨ ਸਦਰ ਜਾਤ ਸਭ ਤੇ, ਕ੍ਰਿਸ਼ਨ ਲਾਵੇ ਹੇਤ। ਲੋਗ ਬਪਰਾ ਕਿਆ ਸਰਾਹੇ, ਤੀਨ ਲੋਕ ਪਰਵੇਸ। ਅਜਾਮਲ ਪਿੰਗਲਾ ਲੁਬਤ ਕੁੰਚਰ, ਗਏ ਹਰ ਕੇ ਪਾਸ। ਐਸੇ ਦੁਰਮਤ ਨਿਸਤਰੇ, ਤੂੰ ਕਿਉ ਨਾ ਤਰਹਿ। ਰਵਿਦਾਸ ਰਾਗ ਮਲਾਰ। ਨਾਗਰ ਜਨਾ ਮੇਰੀ ਜਾਤ ਵਿਖਿਆਤ ਚਮਾਰੰ, ਹਿਰਦੇ ਰਾਮ ਗੋਬਿੰਦ ਗੁਣ ਸਾਰੰਗ। ਰਹਾਉ। ਸੁਰਸਰੀ ਸਲਲ ਕਿਰਤ ਬਾਰੂ ਨੀਰੇ, ਸੰਤ ਜਨ ਕਰਤ ਨਹੀਂ ਪਾਨੰ। ਸੁਰਾ ਅਪਵਿੱਤਰ ਨਤ ਅਵਰ ਜਲ ਰੇ, ਸੁਰਸਰੀ ਮਿਲਤ ਨਹੀਂ ਹੋਏ ਆਨੰ। ਤਰਤਾਰ ਅਪਵਿੱਤਰ ਕਰ ਮਾਨੀਏ ਰੇ, ਜੈਸੇ ਕਾਗਰਾ ਕਰਤ ਵਿਚਾਰੰ। ਭਗਤ ਭਗਉਤ ਲਿਖੀਏ ਤੈ ਉਪਰੇ, ਪੂਜੀਏ ਕਰ ਨਮਸਕਾਰੰ। ਮੇਰੀ ਜਾਤ ਕੁਟ ਬਾਂਡਲਾ ਢੋਰ ਡਵੰਤਾ, ਨਿਤ ਹੈ ਬਨਾਰਸੀ ਆਸ ਪਾਸਾ। ਅਬ ਵਿਪਰ ਪ੍ਰਧਾਨ ਤਹ ਕਰੇ ਡੰਡੌਤ, ਤੇਰੇ ਨਾਮ ਸਰਣਾਏ। ਰਵਿਦਾਸ ਦਾਸਾ। ਰਾਗ ਸਾਰੰਗ। ਚੱਲ ਮਨ ਹਰ ਚਟਸਾਲ ਪੜਾਉ ਟੇਕ। ਗੁਰ ਕੀ ਸਾਠ ਗਿਆਨ ਕਾ ਅਸ਼ਰ, ਵਿਸਰੇ ਤੋ ਸਹਿਜ ਸਮਾਦ ਲਗਾਉ। ਪ੍ਰੇਮ ਪਾਟੀ ਸੁਰਤ ਲੇਖਨ ਕਰੋ ਰਰਾ, ਮਮਾ ਲਿਖਿਆ ਦਿਖਾਉ। ਯਹ ਵਿਦ ਮੁਕਤ ਭਏ ਸਨਕਾਦਿਕ, ਹਿਰਦੇ ਵਿਦਾਰ ਪ੍ਰਕਾਸ਼ ਦਿਖਾਉ।
ਕਾਗਦ ਕਵਲ ਮਤ ਮਸ ਕਰ ਨਿਰਮਲ, ਬਿਨ ਰਸਨਾ ਨਿਸ ਦਿਨ ਗੁਣ ਗਾਉ। ਕਹਿ ਰਵਿਦਾਸ RAM ਜਪ ਪਾਈ, ਸੰਤ ਸਾਖ ਦੇ ਬਹੁਰ ਨ ਆਉ। ਰਾਗ ਕਾਨੜਾ ਦੁਪਾ। ਜਾ ਕੇ RAM ਜੀ ਧਨੀ, ਤਾਂ ਕੇ ਕਾਹੈ ਕੀ ਕਮੀ ਹੈ। ਮਨਸਾ ਕੋ ਨਾਥ ਮਨੋਰਥ ਪੁਰਵੈ, ਸੁਖ ਨਿਧਾਨ ਕੀ ਕਹਾ ਗਨੀਐ। ਕਵਨ ਕਾਜ ਕਿਰਪਨ ਕੀ ਮਾਇਆ, ਕਰਤ ਫਿਰਤ ਆਪਣੀ ਆਪਣੀ ਹੈ। ਖਾਈ ਨਾ ਸਕੇ ਖਰਚ ਨਾ ਜਾਵੇ, ਜਿਉ ਭੁਜੰਗ ਸਿਰ ਰਹਿਤ ਮਨੀ ਹੈ। ਜਾਂ ਕੀ ਰਾਸ ਥਾਵਰ ਨਹੀਂ ਆਵੇ, ਰਹਾ ਕੇਤ ਕੀ ਮੁਕਤ ਅਨੀ ਹੈ। ਰਖਵਾਰੇ ਕੋ ਚਕਰ ਸੁਦਰਸ਼ਨ, ਬਿਗਨ ਨ ਵਿਆਪੇ ਰੋਕ ਸ਼ਨੀ ਹੈ। ਸ਼ਿਵ ਸਨਕਾਦਿਕ ਪਾਰ ਨ ਪਾਵੇ, ਮੈਂ ਬਪਰੇ ਕੀ ਕੌਣ ਗਿਣੀ ਹੈ। ਜਾਂ ਕੀ ਪ੍ਰੀਤ ਨਿਰੰਤਰ ਹਰ ਸੋ, ਕਹਿ ਰਵਿਦਾਸ ਤਾਂ ਕੀ ਸਦਾ ਬਣੀ ਹੈ। ਸ਼ਿਵ ਸਨਕਾਦਿਕ ਪਾਰ ਨ ਪਾਵੇ, ਮੈਂ ਬਪਰੇ ਕੀ ਕੌਣ ਗਿਣੀ ਹੈ। ਜਾਂ ਕੀ ਪ੍ਰੀਤ ਨਿਰੰਤਰ ਹਰ ਸੋ, ਕਹਿ ਰਵਿਦਾਸ ਤਾਂ ਕੀ ਸਦਾ ਬਣੀ ਹੈ। ਜਪੋ ਜੀ ਸਤਨਾਮ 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 ਜੀਓ। ਜੈ ਗੁਰੂਦੇਵ, ਧੰਨ ਗੁਰੂਦੇਵ।